ਇਹ ਤਾਂ ਗੱਲ ਯਾਰ ਤੇਰੀ ਮਾਈਕ 'ਚ ਬੋਲਣੀ ਬਣਦੀ ਕੀ ਕਹਿਆ ਸੀ ਹੈਪੀ ਬਰਥਡੇ ਲਵ ਯੂ ਲਵ ਯੂ ਲਵ ਯੂ ਹਾਂ ਕੀ ਬਾਤ ਹੈ ਅੱਜ ਇਹ ਇਹ ਜ਼ਿੰਦਗੀ ਦੀਆਂ ਕਮਾਈਆਂ ਸਾਡੀਆਂ ਇੰਨਾ ਪਿਆਰ ਦਿਲ ਜਿਤਲੇ ਵੀ ਜੱਟਾਂ ਦਾ ਜਿਉਂਦਾ ਰਹੇ ਇੱਕ ਵਾਰੀ ਤਾੜੀ ਖੁੱਲ ਕੇ ਬਜਾ ਦਿਓ ਜੀ ਲਈ ਰਬ ਤੈਨੂੰ ਸਾਡੀ ਵੀ ਉਮਰ ਲਾ ਦੇ ਆ ਜਿਉਂਦਾ ਰਹ ਲਵ ਯੂ ਖੱਜ ਗਏ ਦੁਰਮ ਸਿਰਫ ਇਤਨਾ ਹੈ ਹਮ ਸਿਰਫ ਇਤਨਾ ਹੈ ਉਹ ਤੁਮ ਕੋ ਪਿਆਰ ਕਰਦੇ ਹੈ ਇੱਕ ਤਾੜੀ ਵਜਾਓ ਆਪਣੇ ਮਾਪਿਆਂ ਲਈ ਕਿੰਨਾ ਕੁ ਪਿਆਰ ਕਰਦੇ ਹੋ ਬਈ ਆਪਣੇ ਮਾਪਿਆਂ ਨਾਲ ਆ ਜਿਹੜੇ ਮੇਰੇ ਭਰਾ ਪਿੱਛੇ ਖੜੇ ਪਿਆਰ ਨਹੀਂ ਕਰਦੇ ਮਾਪਿਆਂ ਨੂੰ ਤਾੜੀ ਖੁੱਲ ਕੇ ਵਜਾਓ ਇੰਨੀ ਸੋਹਣੀ ਜ਼ਿੰਦਗੀ ਦਿੱਤੀ ਐ ਪਰਮੈਸ਼ਾ ਬਹੁਤ ਟਾਈਮ ਦੀ ਮੈਂ ਇਹ ਗਾਣਾ ਗਾਉਣ ਤੋਂ ਹੁਣ ਥੋੜਾ ਜਿਹਾ ਟਲਦਾ ਇਹ ਮੇਰਾ ਦਿਲ ਨਹੀਂ ਕਰਦਾ ਗਾਣਾ ਗਾਉਣ ਨੂੰ ਇੱਕ ਤਾੜੀ ਮੇਰੀ ਮਾਂ ਲਈ ਵਜਾ ਦਿਓ ਉਹ ਉਹ ਦੇਖਦੀ ਐ ਆ ਜਿਹੜਾ ਅੱਜ ਧੀਨਾ ਨਾ ਇਹ ਤੁਹਾਡਾ ਪਿਆਰ ਗਵਾਉਂਦਾ ਬਾਕੀ ਅੰਦਰੋਂ ਐਡੀ ਕੋਈ ਹੈ ਨਹੀਂ ਰਹੀ ਨਹੀਂ ਕੋਈ ਚੀਜ਼ ਸਰੇ ਸਰੇ ਮੈਨੂੰ ਫੋਨ ਆਉਣਾ ਪਹਿਲਾ ਸਭ ਤੋਂ ਪਹਿਲੀ ਵਿਸ਼ ਮੇਰੀ ਮਾਂ ਦੀ ਹੁੰਦੀ ਸੀ ਮੁਬਾਰਕਾ ਮੇਰੇ ਪੁੱਤ ਨੂੰ ਅਦਮਸ ਵੀਰ ਨੂੰ ਫੋਨ ਹੀ ਡਿੱਕੀ ਜਾਣਾ ਜਿਨ੍ਹਾਂ ਦੇ ਕੋਲ ਹੈਗੇ ਨੇ ਨਾ ਉਹ ਸੰਭਾਲ ਲੋ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਦੌਲਤਾਂ ਮਿਲ ਜਾਂਦੀਆਂ ਸ਼ੌਂਕਾਂ ਮਿਲ ਜਾਂਦੀਆਂ ਮਾਪੇ ਨਹੀਂ ਮਿਲਦੇ ਖਾਸ ਤੌਰ ਤੇ ਮਾਂ ਤਾਂ ਜਮੇ ਨਹੀਂ ਮਿਲਦੀ ਕਿਹੜੇ-ਕਿਹੜੇ ਸੇਵਾ ਕਰਦੇ ਆ ਆਪਣੇ ਮਾਪਿਆਂ ਦੀ ਮੇਰਾ ਵੀਰ ਮੇਰੇ ਭਰਾ ਇਥੋਂ ਮੇਰੀਆਂ ਗੱਲਾਂ ਸ਼ਾਇਦ ਤੁਹਾਨੂੰ ਚੰਗੀਆਂ ਲੱਗ ਸਕਦੀਆਂ ਮਾੜੀਆਂ ਲੱਗ ਸਕਦੀਆਂ ਓਏ ਜਵਾਨਾ ਸੁਣਨ ਵਾਲੀ ਗੱਲ ਦੁਨੀਆ ਦੀਆਂ ਸਾਰੀਆਂ ਦੌਲਤਾਂ ਦੁਨੀਆ ਦੇ ਸਾਰੇ ਰਿਸ਼ਤੇ ਇੱਕ ਪਾਸੇ ਜਿਹੜਾ ਮਾਂ-ਬਾਪ ਦਾ ਰਿਸ਼ਤਾ ਨਾ ਉਹ ਤੋਂ ਉੱਪਰ ਕੋਈ ਚੀਜ਼ ਹੋ ਨਹੀਂ ਸਕਦੀ ਇੱਕ ਗੱਲ ਮੇਰੀ ਯਾਦ ਰੱਖਿਓ ਲੜ ਬਨ ਲਿਓ ਜਿਨੇ ਆਪਣੇ ਮਾਪੇ ਰਾਜ਼ੀ ਕਰ ਲੈਣਾ ਜਿੱਥੇ-ਜਿੱਥੇ ਵੀ ਜਾਣਿਓ ਸਜਦਾ ਸਲਾਮ ਕਰਦਿਓ ਜਿਨ੍ਹਾਂ-ਜਿਨ੍ਹਾਂ ਦਰਬਾਰਾਂ ਤੇ ਜਾਣਿਓ ਗੁਰੂ ਘਰਾਂ 'ਚ ਜਾਣਿਓ ਉਥੇ ਮੱਥੇ ਥੋੜੇ ਉਦੋਂ ਪਰਵਾਣ ਹੋਣੇ ਨੇ ਜੇ ਘਰ ਬੈਠੇ ਮਾਪੇ ਕੋਸ਼ਿਸ਼ ਨੇ ਇਹ ਮੈਸੇਜ ਆਪਣੇ ਨਾਲ ਦੇ ਤੱਕ ਵੀ ਪਹੁੰਚਾਇਆ ਕਰੋ ਕਈ ਵਾਰੀ ਯਾਰ ਦੋਸਤ ਹੁੰਨੇ ਆ ਇੱਕ ਮਦਦ ਕਰਦਾ ਹੈ ਦੂਜਾ ਕਹਿੰਦਾ ਛੱਡ ਯਾਰ ਤੇਰੇ ਘਰ ਦੇ ਦਾਈਂ ਬੋਲਦੇ ਨੇ ਸਪੈਸ਼ਲੀ ਜਿਹੜੀ ਆ ਨਵੀਂ ਪਨੀਰੀ ਬੈਠੀ ਆ ਸਾਡੀ ਹਸਣ ਵਾਲੀ ਗੱਲ ਨਹੀਂ ਪੁੱਤ ਮੇਰੇ ਜਿੱਦਣ ਤੇਰੇ ਹੋਏ ਨਾ ਫਿਰ ਦੰਦ ਤੇਰੇ ਚੰਗੇ ਕਢਾਉਣਗੇ ਇਹ ਜਿਹੜੀ ਇੱਕ ਦੂਜੇ ਨੂੰ ਪੰਪ ਦੇਣਾ ਨਾ ਵੀ ਕੋਈ ਗੱਲ ਨਹੀਂ ਨਸ਼ੇ ਹੀ ਨੇ ਕਰ ਲਓ ਲੈ ਲੜਾਈ ਐ ਕਰ ਲਓ ਪਰ ਪਿੱਛੇ ਦੇਖਿਆ ਕਰੋ ਕਿ ਮੇਰੇ ਬਾਪ ਨੇ ਕਿ ਮੈਂ ਮਿਹਨਤਾਂ ਕਰ ਕਰਕੇ ਦਿਹਾੜੀਆਂ ਜੋਤੇ ਕਰ ਕਰਕੇ ਮੈਨੂੰ ਪਾਲਿਆ। ਉਹ ਘਰ ਬੈਠੀ ਮਾਂ ਅਜੇ ਸਵੇਰ ਦੇ ਆਟੇ ਨਾਲ ਹੱਥ ਲਿਬੜੀ ਤੇ ਸ਼ਾਮ ਤੱਕ ਉਹ ਧੁੱਤੇ ਨਹੀਂ ਹੁੰਦੇ। ਜਦ ਤੱਕ ਪੁੱਤ ਦਾ ਕੋਈ ਲੰਬਾ ਆ ਜਾਂਦਾ ਧੀ ਦਾ ਕੋਈ ਲੰਬਾ ਆ ਜਾਂਦਾ। ਹੋਰ ਜਿਹੜੀ ਮਰਜ਼ੀ ਗਲਤੀ ਕਰ ਲਿਓ ਮੈਨੂੰ ਇਹ ਲੱਗਦਾ ਕਿ ਰੱਬ ਸ਼ਾਇਦ ਉਹ ਮaaf ਕਰ ਦੂਗਾ। ਉਸ ਗੁਨਾਹ ਤੋਂ ਤੁਹਾਨੂੰ ਕੱਢ ਵੀ ਲਿਆਊਗਾ। ਪਰ ਕਦੇ ਭੁੱਲ ਕੇ ਆਪਣੇ ਮਾਪੇ ਦਾ ਦਿਲ ਨਾ ਦੁਖਾਓ। ਫੁੱਲ ਕੇ ਦਿਲਾਂ ਬੁਖਾਇਆ ਇਹ ਅੱਜ ਮੇਰੇ ਨਾਲ ਪ੍ਰੋਮਿਸ ਕਰਕੇ ਜਾਓ ਜਿਹੜੇ ਮੇਰੇ ਹਮ ਉਮਰ ਭਰਾ ਨੇ ਹੱਥ ਉੱਪਰ ਕਰਕੇ ਪ੍ਰੋਮਿਸ ਕਰਕੇ ਜਾਓ ਵੀ ਕਦੇ ਦਿਲ ਨਹੀਂ ਦਿਖਾਵਾਂਗੇ ਆਪਣੇ ਮਾਪਿਆਂ ਨੂੰ ਤੇ ਮੇਰੀਆਂ ਭੈਣਾਂ ਤਾੜੀ ਖੁੱਲ ਕੇ ਵਜਾ ਦਿਓ ਆਪਣੇ ਮਾਪਿਆਂ ਨੂੰ ਇਹ ਜ਼ਿੰਦਗੀ ਜਿੰਦਗੀ ਦੇ ਫਿਰ ਨਜ਼ਾਰੇ ਦੇਖਿਓ ਲੋਕ ਤੁਹਾਨੂੰ ਸਜਦੇ ਕਰਨਗੇ ਲੋਕ ਤੁਹਾਨੂੰ ਸਲਾਮਾਂ ਕਰਨਗੇ ਕਿ ਯਾਰ ਇਹਨੇ ਆਪਣੇ ਮਾਪੇ ਦੀ ਕਦਰ ਬਹੁਤ ਕੀਤੀ ਇਹਨੇ ਆਪਣੇ ਮਾਪੇ ਦੀ ਸੇਵਾ ਬਹੁਤ ਕੀਤੀ அல்ல மோடனா ஹாமி மேரி தூ கடா தாரா தின ਇਹ ਗਾਣਾ ਕਿਨੂੰ ਕਿਨੂੰ ਆਉਂਦਾ ਨਾਲ ਗਾਉਂਗੇ ਇੱਕ ਲੈਨ ਕੋਈ ਰੀਸ ਨਹੀਂ ਠੰਡੀ ਤੁਸੀਂ ਦੋਨੋਂ ਥੋੜਾ ਜਿਹਾ ਘਟਾ ਲਓ ਇਹਨਾਂ ਦਾ ਲੈਵਲ ਦੋਨਾਂ ਦਾ ਘਟਾ ਦੇ ਕੀਬੋਰਡ ਤੇ ਹਾਰਮੋਨੀਅਮ ਦਾ ਕੋਈ ਰੀਸ ਨਹੀਂ ਠੰਡੀ ਖੈਰ ਮੰਗੇ ਹਰ ਰੱਬ ਵੀ ਪੂਰੀ ਕਮੀ ਕਦੇ ਵੀ ਮਾਦੀ ਜਾਨੀ ਉਠ ਗਿਆ ਮੇਰਾ ਤੇ ਯਕੀਨ ਤੇਰੇ ਰੱਬ ਤੋਂ ਰੱਬ ਦਾ ਵੀ ਦਿਲ ਕਦੇ ਤੋੜਨਾ ਨਾ ਹਾਂ ਅਮੀ ਮੇਰੀ ਤੂੰ ਦੱਸ ਕਿਹੜਾ ਤਾਰਾ ਤင်း ਤੋੜਨਾ ਜੋ ਵਕਤ ਤੋਂ ਪਹਿਲਾਂ ਮਾਰੇ ਆ ਮੈਂ ਸੁਣਿਆ ਬਣਦੇ ਤਾਰੇ ਆ ਕਿੱਥੋਂ ਲੱਭਾਂ ਤੈਨੂੰ ਨੀ ਇਹ ਤਾਰੇ ਕਿੰਨੇ ਸਾਰੇ ਆ ਤੇਰੇ ਆ ਹੱਥਾਂ ਦੀ ਚੂਰੀ ਖਾਣ ਨੂੰ ਤਰਸ ਗਏ ਛਾਲ ਤੇਰਾ ਮੇਰੇ ਉੱਤੇ ਔੜ ਨਾਈ ਮੈਂ ਹਾਏ ਮੀ ਮੇਰੀ ਤੂੰ ਦੱਸ ਕਿਹੜਾ ਤਾਰਾ ਤੇਉੜਨਾਵੇਂ ਮੈਂ ਤਾੜੀਆਂ ਖੁੱਲ ਕੇ ਵਜਾ ਦਿਓ ਆਪਣੇ ਮਾਪਿਆਂ ਲਈ ਇੱਥੇ ਤੱਕ ਭਰ ਜੰਨੇ ਆ ਜਦੋਂ ਮਾਂ ਦਾ ਜ਼ਿਕਰ ਆਉਂਦਾ ਮਾਪੇ ਖੁਸ਼ ਰੱਖਿਆ ਕਰੋ ਯਾਰ ਦੁਨੀਆ ਖੁਸ਼ ਆਪਣੇ ਆਪ ਹੀ ਹੋ ਜਾਣੀ ਕੋਈ ਚੱਕਰ ਨਹੀਂ ਸਾਡੇ ਵਰਗੇ ਕਿੰਨੇ ਆਉਣੇ ਆ ਕਿੰਨੇ ਚਲੇ ਜਾਣੇ ਨੇ ਪਰ ਇੱਕ ਗੱਲ ਯਾਦ ਰੱਖਿਓ ਜਿਹਨੇ ਜਨਮ ਦਿੱਤਾ ਉਹ ਨਹੀਂ ਆਉਣੀ ਮੁੜ ਕੇ ਖੁੱਲ ਕੇ ਤਾੜੀ ਬਜਾ ਦਿਓ ਮਾਂ ਲਈ ਖੁੱਲ ਕੇ ਥੈਂਕ ਯੂ ਸੋ ਮੱਚ ਜ਼ੋਰ ਦੀ ਤਾੜੀ ਪਲੀਜ਼ ਥੈਂਕ ਯੂ ਆਹ ਕੀ ਬਾਤ ਆ ਬਾਲੀਵੁੱਡ ਸਟਾਰ ਜਨਾਬ ਕਮਲ ਖਾਨ ਸਾਹਿਬ ਮੈਂ ਉਹੀ ਦੱਸਣ ਲੱਗਿਆ ਸੀ ਵੀ ਮੈਂ ਕਿੱਡਾ ਭਾਗਾ ਵਾਲਾ ਮੇਰੇ ਨਾਲ ਕਿੰਨੀਆਂ ਮਾਵਾਂ ਦੀਆਂ ਦੁਆਵਾਂ ਜੁੜ ਗਈਆਂ ਇੱਕ ਵਾਰੀ ਮੇਰੀਆਂ ਨਾ ਮਾਵਾਂ ਲਈ ਵੀ ਜ਼ੋਰ ਦਾ ਤਾੜੀ ਬਜਾ ਦਿਓ ਇਹ ਤੁਹਾਡਾ ਪਿਆਰ ਹੈ ਆਪਣਾ ਪਿਆਰ ਆਪਣਾ ਅਸ਼ੀਰਵਾਦ ਇਦਾਂ ਹੀ ਬਣਾ ਕੇ ਰੱਖਿਓ ਆਪਣੇ ਬੋਤਲ ਥੈਂਕ ਯੂ ਆਵਾਜ਼ ਬਹੁਤ-ਬਹੁਤ ਸ਼ੁਕਰੀਆ ਯਾਰ ਤੁਹਾਡੇ ਇਸ ਪਿਆਰ ਲਈ ਇਸ ਪਿੰਡ ਦਾ ਇਸ ਨਗਰ ਦਾ ਇਸ ਕਮੇਟੀ ਦਾ ਇਸ ਦਰਬਾਰ ਦਾ ਕਮਲ ਖਾਨ ਹਮੇਸ਼ਾ ਕਰਜ਼ਦਾਰ ਰਹੂਗਾ ਜਦੋਂ ਵੀ ਅਵਾਜ਼ ਮਾਰੋਗੇ ਪਹੁੰਚੂਗਾ ਜ਼ਰੂਰ ਇੱਕ ਤਾੜੀ ਵੀ ਜਾ ਦਿਓ ਇਸ ਦਰਬਾਰ ਲਈ ਇਸ ਪਿੰਡ ਲਈ ਬਹੁਤ ਬਹੁਤ ਸ਼ੁਕਰੀਆ ਦੇਖੋ ਪੁੱਤੋ ਸਾਈਡ ਆ ਜਾਓ ਥੋੜਾ ਦਰਬਾਰ ਰੋਜਾ ਬਾਬਾ ਸ਼ਾਹ ਦੇ ਆਰ ਸੰਤ ਬਾਬਾ ਚੈਨ ਭਗਤ ਜੀ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਸ਼ੁਕਰੀਆ ਦੀ ਕਮੇਟੀ ਵੱਲੋਂ ਆਰ ਬਾਲੀਵੁੱਡ 스타ਜ ਰਵ ਕਮਲ ਖਾਨ ਇਹਦੇ ਅੱਜ ਥੈਂਕ ਯੂ ਬ੍ਰਦਰ ਥੈਂਕ ਯੂ ਬਹੁਤ ਸਾਰਾ ਪਿਆਰ ਮੇਰੇ ਭਰਾ ਨੂੰ ਥੈਂਕ ਯੂ ਮਾਦਰ ਥੈਂਕ ਯੂ ਥੈਂਕ ਜਨਮ ਦਿਨ ਦੀ ਖੁਸ਼ੀ ਆਓ ਜੀ ਆ ਲਾਓ ਹੱਥ ਆਓ ਬਾਬਾ ਜੀ ਦੇਖਦੀ ਰਸਮ ਅਦਾ ਹੁੰਦੀ ਹੈ ਆਓ ਆਓ ਥੈਂਕ ਯੂ ਰਤੇਜ ਜੀ ਇਹ ਕਰੇ ਜ਼ੋਰ ਦੀ ਤਾੜੀ ਪਲੀਜ਼ ਹਾਉ ਮਾਤਾ ਜੀ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਮਿਹਰਬਾਨੀ ਬਹੁਤ ਬਹੁਤ ਸ਼ੁਕਰੀਆ ਸਾਰੇ ਸੰਗਤ ਵੱਲੋਂਾਰੇ तमाम ਵੀਰਾਂ ਵਰ ਮਦਦ ਕਰਮਨ ਪਿਆਨਾ ਵੱਲ ਮਤਾਮਾ ਵੱਲੋਂ ਬ੍ਰਦਰ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਇਸ ਪਿਆਰ ਲਈ ਹਮੇਸ਼ਾ ਕਰਜ਼ਦਾਰ ਰਹਿਵਾਂਗੇ ਆ ਸਰਵਿਸ ਕਰ ਰਹੇ ਨੇ ਇਕ ਜੋਰ ਦੀ ਤਾੜੀ ਹੋਣੀ ਚਾਹੀਦੀ ਥੋੜੇ ਸਾਰਿਆਂ ਲਈ ਦੇਖ ਕੇ ਥੋੜੇ ਪਿਆਰ ਨੂੰ ਇੱਕ ਗੱਲ ਯਾਦ ਆ ਗਈ hame aur jeene ki chaahat na hoti agar tum na hote agar tum na hote eh apni apne pyar di gall hai jinne khadeya jinne baitha main thode layi kehne lagya ik pyar ka naghma hai मौजों की रवानी है जिंदगी और कुछ भी नहीं तेरी मेरी कहानी